ਮਿਹਨਤਾਂ ਦੇ ਨਾਲ ਰੱਖਦੇ ਨੇ ਜਿਹੜੇ ਦਿਲੋਂ ਯਾਰੀਆਂ, ਦੂਰੋਂ ਦਿਸ ਪੈਂਦੀਆਂ ਨੇ ਬੋਡੀਆਂ ਸ਼ਿੰਗਾਰੀਆਂ। ਕੱਲੇ ਕੱਲੇ ਮਸਲ ਗਵਾਹੀ ਭਰਦੇ, ਹੱਡ ਤੋੜ ਮਿਹਨਤਾਂ ਜਿਹੜੇ ਨੇ ਕਰਦੇ। ਕਹਿੰਦੇ ਨੇ ਸਿਆਣੇ, ਪੈਂਦਾ ਮਿਹਨਤਾਂ ਨੂੰ ਬੂਰ ਆ, ਮਿਹਨਤਾਂ ਦੇ ਨਾਲ ਬੰਦਾ ਹੁੰਦਾ ਮਸ਼ਹੂਰ ਆ। ਹੁਣ ਤੁਹਾਡੀ ਅੱਖੀਂ ਦੇਖ ਲਿਆ, ਪਿਆ ਮਿਹਨਤਾਂ ਨੂੰ ਬੂਰ ਆ, ਮਿਹਨਤਾਂ ਦੇ ਨਾਲ ਦੀਦਾਰ ਸਿੰਘ ਦਾਰਾ ਸੇਖਵਾਂ ਹੋਇਆ ਮਸ਼ਹੂਰ ਆ।
ਖੁਰਾਕ ਤੇ ਸੋਢੀ ਸਾਹਿਬ, ਮੈਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਅਸੀਂ ਮਤਲਬ ਘਰ ਦੀ ਖੁਰਾਕ ਹੀ ਇਸਤੇਮਾਲ ਕਰਦੇ ਹਾਂ। ਸੋ ਬਾਕੀ ਜੋ ਬਾਹਰ ਦਾ ਫੂਡ ਆ, ਜਿਹਨੂੰ ਆਪਾਂ ਜੰਕ ਫੂਡ ਕਹਿ ਦਿੰਦੇ ਆ, ਪੀਜ਼ਾ, ਬਰਗਰ, ਸਮੋਸੇ ਵਗੈਰਾ ਜੋ ਆਮ ਅੱਜ ਕੱਲ੍ਹ ਚੱਲਦੇ ਆ, ਜਲਦਬਾਜ਼ੀ ਵਿੱਚ ਲੋਕ ਉਹ ਖਾਂਦੇ ਆ, ਉਹ ਚੀਜ਼ਾਂ ਅਵਾਇਡ ਕਰੀਦੀਆਂ। ਕੋਲਡ ਡਰਿੰਕ ਕੋਈ ਵੀ ਆ, ਉਹ ਅਵਾਇਡ ਕਰੀਦਾ, ਸਿਰਫ ਨਿੰਬੂ ਪਾਣੀ। ਬਸ ਜਦੋਂ ਵੀ ਪੀਣਾ ਨਿੰਬੂ ਪਾਣੀ ਪੀਦਾ ਵਾ, ਜਾਂ ਫਿਰ ਕੱਚੀ ਲੱਸੀ ਵਗੈਰਾ ਬਣਾ ਕੇ ਪੀ ਲਈਦੀ ਆ, ਜਾਂ ਦਹੀਂ ਦੀ ਲੱਸੀ ਜਾਂ ਫਿਰ ਲੱਸੀ। ਬਾਕੀ ਹੋਰ ਕੋਈ ਡਰਿੰਕ ਲਈਦਾ ਨਹੀਂਗਾ। ਇਨਸਾਨ ਜਿਸ ਉਮਰ ਦੇ ਵਿੱਚ ਚਾਹੇ, ਜੋ ਚਾਹੇ, ਉਹ ਕਰ ਸਕਦਾ। ਕਿਸੇ ਇਨਸਾਨ ਵਾਸਤੇ ਕੋਈ ਵੀ ਜਿਹੜੀ ਗੱਲ ਆ, ਮੁਸ਼ਕਲ ਨਹੀਂ ਆ ਕਰਨੀ, ਹੱਲ ਕਰਨੀ, ਉਹ ਹਰ ਚੀਜ਼ ਨੂੰ ਸਰ ਕਰ ਸਕਦਾ। ਔਰ ਇਹ ਚੀਜ਼ਾਂ ਤੁਹਾਡੇ ਅੱਜ ਸਾਹਮਣੇ ਨੇ। ਸਰਦਾਰ ਉਜਾਗਰ ਸਿੰਘ ਜੀ ਸੇਖਵਾਂ, ਸਰਦਾਰ ਸੇਵਾ ਸਿੰਘ ਦੇ ਪਿਤਾ ਜੀ, ਇੱਥੋਂ ਪਹਿਲਾਂ ਦੋ ਵਾਰ ਐਮਐਲਏ ਰਹਿ ਚੁੱਕੇ ਨੇ। ਉਸ ਤੋਂ ਬਾਅਦ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਖੁਦ ਦੋ ਵਾਰ ਮੰਤਰੀ ਰਹਿ ਚੁੱਕੇ ਨੇ। ਔਰ ਉਸ ਤੋਂ ਬਾਅਦ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਤੁਹਾਨੂੰ ਪਤਾ ਹੀ ਕਿ ਚੇਅਰਮੈਨ ਨੇ ਔਰ ਪਾਰਟੀ ਦੇ ਜਨਰਲ ਸਕੱਤਰ ਔਰ ਹਲਕਾ ਇੰਚਾਰਜ ਵੀ ਨੇ। ਔਰ ਤੁਹਾਨੂੰ ਪਤਾ ਕਿ ਮਤਲਬ ਸਾਡਾ ਪਿੰਡ ਪਹਿਲਾਂ ਹੀ ਮਸ਼ਹੂਰ ਆ। ਔਰ ਉਸ ਤੋਂ ਬਾਅਦ ਚਲੋ ਉਹਨਾਂ ਦੀ ਬਦੌਲਤ ਹੀ, ਕਿਉਂਕਿ ਮੈਂ ਉਹਨਾਂ ਦੇ ਨਾਲ ਹੀ ਡਿਊਟੀ ਕਰਦਾ ਸੀਗਾ ਔਰ ਉਹਨਾਂ ਨੇ ਮੈਨੂੰ, ਕਿਉਂਕਿ ਜਿੱਥੇ ਆਪਾਂ ਜਿਹੋ ਜਿਹੀ ਜਗ੍ਹਾ ਤੇ ਜਿਹੋ ਜਿਹੇ ਇਨਸਾਨਾਂ ਦੇ ਵਿੱਚ ਰਹਿੰਦੇ ਆ, ਬੰਦਾ ਉਹੋ ਜਿਹਾ ਹੀ ਹੋ ਜਾਂਦਾ। ਸੋ ਸਾਰਿਆਂ ਦੇ ਸਹਿਯੋਗ ਨਾਲ ਅੱਜ ਮੈਂ ਇਸ ਮੁਕਾਮ ਤੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਖੇਡਾਂ, ਮਨੋਰੰਜਨ ਤੇ ਬਾਲੀਵੁੱਡ ਨਾਲ ਜੁੜੀ ਜਾਣਕਾਰੀ ਜਿੱਥੇ ਸਾਂਝੀ ਕਰਦੇ ਰਹਿੰਦੇ ਹਾਂ, ਉੱਥੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਵੀ ਮਿਲਾਉਂਦੇ ਰਹਿੰਦੇ ਹਾਂ। ਅੱਜ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜੋ ਸ਼ਖਸੀਅਤ ਪਹਿਲਾਂ ਕਾਫੀ ਲੰਬਾ ਅਰਸਾ ਜਿਹੜਾ ਕਿ ਫੌਜ ਦੇ ਵਿੱਚ ਰਹਿੰਦੇ ਨੇ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਲੰਬਾ ਸਮਾਂ ਜਿਹੜੀ ਸੇਵਾ ਕਰਦੇ ਨੇ, ਤਾਂ ਮਿਹਨਤ ਕੜੀ ਕਰਦੇ ਨੇ। ਸਖਤ ਮਿਹਨਤ ਤੋਂ ਬਾਅਦ ਅੱਜ ਮਿਹਨਤ ਰੰਗ ਲਿਆਈ ਆ, ਕਿਉਂਕਿ ਬਾਅਦ ਦੇ ਵਿੱਚ ਆਪਣੇ ਜਿਹੜਾ ਸਰੀਰ ਦੇ ਇੰਨੀ ਮਿਹਨਤ ਕਰ ਲੈਂਦੇ ਨੇ ਕਿ ਬਾਡੀ ਬਿਲਡਰ ਵਜੋਂ ਜਾਣੇ ਜਾਂਦੇ ਨੇ। ਜਿੱਥੇ ਪੰਜਾਬ ਦੇ ਵਿੱਚੋਂ ਮਾਣ ਸਨਮਾਨ ਹਾਸਲ ਹੁੰਦੇ ਆ, ਉੱਥੇ ਹੀ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਉਹ ਜਿੱਤ ਪ੍ਰਾਪਤ ਕਰਦੇ ਆ, ਮਾਣ ਸਨਮਾਨ ਹਾਸਲ ਕਰਦੇ ਆ, ਆਪਣਾ ਇਲਾਕੇ ਦਾ ਨਾਂ ਤੇ ਪਿੰਡ ਦਾ ਨਾਂ ਰੋਸ਼ਨ ਕਰਦੇ ਆ, ਕਿਉਂਕਿ ਮਿਹਨਤ ਜਦੋਂ ਬੰਦਾ ਕਰਦਾ ਤਾਂ ਮਿਹਨਤ ਦਾ ਮੁੱਲ ਜਿਹੜਾ ਜ਼ਰੂਰ ਪੈਂਦਾ ਨੇ। ਕਹਿੰਦੇ ਮਿਹਨਤਾਂ ਦੇ ਨਾਲ ਰੱਖਦੇ ਨੇ ਜਿਹੜੇ ਦਿਲੋਂ ਯਾਰੀਆਂ, ਦੂਰੋਂ ਦਿਸ ਪੈਂਦੀਆਂ ਨੇ ਬੋਡੀਆਂ ਸ਼ਿੰਗਾਰੀਆਂ। ਕੱਲੇ ਕੱਲੇ ਮਸਲ ਗਵਾਹੀ ਭਰਦੇ, ਹੱਡ ਤੋੜ ਮਿਹਨਤਾਂ ਜਿਹੜੇ ਨੇ ਕਰਦੇ। ਕਹਿੰਦੇ ਨੇ ਸਿਆਣੇ, ਪੈਂਦਾ ਮਿਹਨਤਾਂ ਨੂੰ ਬੂਰ ਆ, ਮਿਹਨਤਾਂ ਦੇ ਨਾਲ ਬੰਦਾ ਹੁੰਦਾ ਮਸ਼ਹੂਰ ਆ। ਹੁਣ ਤੁਹਾਡੀ ਅੱਖੀਂ ਦੇਖ ਲਿਆ, ਪਿਆ ਮਿਹਨਤਾਂ ਨੂੰ ਬੂਰ ਆ, ਮਿਹਨਤਾਂ ਦੇ ਨਾਲ ਦੀਦਾਰ ਸਿੰਘ ਦਾਰਾ ਸੇਖਵਾਂ ਹੋਇਆ ਮਸ਼ਹੂਰ ਆ। ਹੁਣ ਸਿੰਗਾਪੁਰ ਤੋਂ ਜਿੱਤ ਕੇ ਪਹੁੰਚੇ ਆ, ਗੱਲਬਾਤ ਆ ਜਿਹੜੀ ਉਹਨਾਂ ਦੇ ਨਾਲ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਤੁਹਾਡਾ KRT News Network ਤੇ।
ਬਹੁਤ ਬਹੁਤ ਧੰਨਵਾਦ ਸੋਢੀ ਸਾਹਿਬ, ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਭੈਣ ਜੀ ਹੋਣਾਂ ਨੂੰ ਸਤਿ ਸ਼੍ਰੀ ਅਕਾਲ। ਔਰ KRT news ਦਾ ਖਾਸ ਕਰਕੇ ਤੁਸੀਂ ਮੇਰੇ ਗ੍ਰਹਿ ਵਿਖੇ ਪਹੁੰਚੇ ਜੇ, ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।
ਦੇਖਿਆ ਗਿਆ ਕਿ ਮਿਹਨਤ ਸਖਤ ਕੀਤੀ ਆ, ਮਿਹਨਤ ਨੂੰ ਬੂਰ ਪੈ ਗਿਆ, ਸਿੰਗਾਪੁਰ ਤੋਂ ਜਿੱਤ ਪਹੁੰਚੇ ਹੋ। ਪਹਿਲਾਂ ਤਾਂ ਮੁਬਾਰਕਾਂ ਸਾਡੀ ਟੀਮ ਵੱਲੋਂ ਬਹੁਤ ਬਹੁਤ। ਤਾਂ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ ਸੋਢੀ ਸਾਹਿਬ, ਅਚੀਵਮੈਂਟ ਤੇ ਕੋਈ ਵੀ ਛੋਟੀ ਤੋਂ ਛੋਟੀ ਹੋਵੇ ਤੇ ਮਤਲਬ ਕਿ ਇਨਸਾਨ ਵਾਸਤੇ ਬੜੀ ਵੱਡੀ ਹੁੰਦੀ ਆ। ਤੁਹਾਨੂੰ ਪਤਾ ਕਿ ਬੜੇ ਛੋਟੇ ਲੈਵਲ ਤੋਂ ਉੱਠ ਕੇ ਮੈਂ ਮਤਲਬ ਇੱਥੇ ਤੱਕ ਪਹੁੰਚਾ, ਔਰ ਖਾਸ ਕਰਕੇ ਜੇ ਕਹਿ ਲਈਏ ਤੇ ਮਤਲਬ ਬੁਢਾਪੇ ਦੇ ਵਿੱਚ, ਮਤਲਬ ਜਿਸ ਉਮਰ ਵਿੱਚ ਲੋਕ ਚੀਜ਼ ਨੂੰ ਖਤਮ ਕਰ ਦਿੰਦੇ ਆ ਤੇ ਉਸ ਟਾਈਮ ਸ਼ੁਰੂ ਕਰਕੇ ਉਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਬੜੀ ਵੱਡੀ ਗੱਲ ਹੁੰਦੀ ਆ। ਸੋ ਮੈਂ ਸਾਰਿਆਂ ਦੇ ਸਹਿਯੋਗ ਦੇ ਨਾਲ, ਆਪਣੇ ਪਿੰਡ ਵਾਸੀਆਂ ਦੇ, ਜਿਨ੍ਹਾਂ ਨਾਲ ਮੈਂ ਡਿਊਟੀ ਕਰਦਾ ਹਾਂ ਉਹਨਾਂ ਦੇ ਸਹਿਯੋਗ ਨਾਲ, ਆਪਣੇ ਸੱਜਣਾ ਮਿੱਤਰਾਂ ਦੇ ਸਹਿਯੋਗ ਨਾਲ ਇੱਥੋਂ ਤੱਕ ਪਹੁੰਚਾ। ਔਰ ਖਾਸ ਧੰਨਵਾਦ ਸਰਦਾਰ ਹਰਮਿੰਦਰ ਸਿੰਘ ਜੀ ਦੁੱਲੋਵਾਲ, ਜਿਨ੍ਹਾਂ ਨੇ ਮੇਰੀ ਵਿਦੇਸ਼ਾਂ ਵਿੱਚ ਜਾਣ ਵਾਸਤੇ ਬਾਂਹ ਫੜੀ ਜੀ।
ਦੇਖਿਆ ਗਿਆ ਕਿ ਲੰਬਾ ਅਰਸਾ ਤੁਸੀਂ ਫੌਜ ਦੇ ਵਿੱਚ ਰਹੇ ਹੋ, ਪੰਜਾਬ ਪੁਲਿਸ ਦੇ ਵਿੱਚ ਵੀ ਸੇਵਾ ਕੀਤੀ ਆ। ਸਮਾਂ ਬੜਾ ਸੀਮਤ ਹੁੰਦਾ ਇਹਨਾਂ ਨੌਕਰੀਆਂ ਦੇ ਵਿੱਚ, ਉਸ ਦੇ ਵਿੱਚ ਵੀ ਸਿਹਤ ਵੱਲ ਧਿਆਨ ਦਿੰਦੇ ਹੋ, ਮਿਹਨਤ ਸਖਤ ਕਰਦੇ ਹੋ, ਹਨਾ? ਤਾਂ ਹੁਣ ਤੁਸੀਂ ਦੱਸਿਆ ਕਿ ਬੁਢੇਪਾ ਜਿੱਦਾਂ ਆ ਗਿਆ, ਉਮਰ ਵੀ ਕਾਫੀ ਹੋ ਚੁੱਕੀ ਆ, ਹਾਲੇ ਵੀ ਤੁਸੀਂ ਹਾਰ ਨਹੀਂ ਮੰਨਦੇ, ਹਰੇਕ ਥਾਂ ਤੇ ਜਾ ਕੇ ਜਿੱਤ ਹਾਸਲ ਕਰ ਰਹੇ ਹੋ, ਤਾਂ ਕੀ ਰਾਜ ਇਸ ਚੀਜ਼ ਦਾ ਸਾਰਾ?
ਦੇਖੋ ਜੀ, ਏਜ ਤੇ ਮਤਲਬ ਇੱਕ ਜਸਟ ਨੰਬਰ ਹੈ ਜੀ। ਮਤਲਬ ਏਜ ਨਾਲ ਆਪਾਂ ਮਤਲਬ ਅਗਰ ਸੋਚੀਏ ਤੇ ਕੋਈ ਏਜ ਮਤਲਬ ਜਿਸ ਤਰ੍ਹਾਂ ਇੱਕ ਗੱਡੀ ਦਾ ਜਾਂ ਚੈਸੀ ਦਾ ਨੰਬਰ ਹੁੰਦਾ, ਉਹ ਨੰਬਰ ਹੀ ਆ। ਬਾਕੀ ਇਨਸਾਨ ਜਿਸ ਉਮਰ ਦੇ ਵਿੱਚ ਚਾਹੇ, ਜੋ ਚਾਹੇ, ਉਹ ਕਰ ਸਕਦਾ। ਕਿਸੇ ਇਨਸਾਨ ਵਾਸਤੇ ਕੋਈ ਵੀ ਜਿਹੜੀ ਗੱਲ ਆ ਮੁਸ਼ਕਲ ਨਹੀਂ ਆ ਕਰਨੀ, ਹੱਲ ਕਰਨੀ, ਉਹ ਹਰ ਚੀਜ਼ ਨੂੰ ਸਰ ਕਰ ਸਕਦਾ। ਔਰ ਇਹ ਚੀਜ਼ਾਂ ਤੁਹਾਡੇ ਅੱਜ ਸਾਹਮਣੇ ਨੇ ਜੀ।
ਉਮਰ ਕਿੰਨੀ ਹੋ ਗਈ ਹੁਣ ਤੁਹਾਡੀ?
ਮੇਰੀ ਤਕਰੀਬਨ 59 ਸਾਲ ਹੋ ਗਈ ਹੈ ਜੀ। ਜੀ।
ਦੇਖਿਆ ਗਿਆ 59 ਸਾਲ ਉਮਰ ਹੋ ਗਈ ਆ, ਕਹਿੰਦੇ ਕਿ ਅੱਜ ਦੀਆਂ ਖੁਰਾਕਾਂ ਸਹੀ ਨਹੀਂ ਆ, ਨੌਜਵਾਨ ਜਿਹੜਾ ਉਹ ਕੰਮ ਨਹੀਂ ਕਰ ਪਾਉਂਦੇ। ਜੋ ਹਮੇਸ਼ਾ ਤੁਸੀਂ ਸੁਣਿਆ ਹੋਊਗਾ, ਕਹਿੰਦੇ ਕਿ ਇਹਨੇ ਪੁਰਾਣੀਆਂ ਖੁਰਾਕਾਂ ਖਾਧੀਆਂ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਹੋ ਤਾਂ ਕੀ ਖੁਰਾਕ ਲੈਂਦੇ ਹੋ ਜਿਹੜੀ ਸਿਹਤ ਦੀ ਇੰਨੀ ਫਿਟਨੈਸ ਹੈ ਜਾਂ ਇੰਨਾ ਰਾਜ ਆ ਜਿਹੜਾ, ਕੀ ਜਿਹੜੀ ਖੁਰਾਕ ਜਿਹੜੀ ਲਈ ਜਾਂਦੀ ਹੈ?
ਖੁਰਾਕ ਤੇ ਸੋਢੀ ਸਾਹਿਬ, ਮੈਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਅਸੀਂ ਮਤਲਬ ਘਰ ਦੀ ਖੁਰਾਕ ਹੀ ਇਸਤੇਮਾਲ ਕਰਦੇ ਹਾਂ। ਸੋ ਬਾਕੀ ਜੋ ਬਾਹਰ ਦਾ ਫੂਡ ਆ, ਜਿਹਨੂੰ ਆਪਾਂ ਜੰਕ ਫੂਡ ਕਹਿ ਦਿੰਦੇ ਆ, ਪੀਜ਼ਾ, ਬਰਗਰ, ਸਮੋਸੇ ਵਗੈਰਾ ਜੋ ਆਮ ਅੱਜ ਕੱਲ੍ਹ ਚੱਲਦੇ ਆ, ਜਲਦਬਾਜ਼ੀ ਵਿੱਚ ਲੋਕ ਉਹ ਖਾਂਦੇ ਆ, ਉਹ ਚੀਜ਼ਾਂ ਅਵਾਇਡ ਕਰੀਦੀਆਂ। ਕੋਲਡ ਡਰਿੰਕ ਕੋਈ ਵੀ ਆ, ਉਹ ਅਵਾਇਡ ਕਰੀਦਾ, ਸਿਰਫ ਨਿੰਬੂ ਪਾਣੀ। ਬਸ ਜਦੋਂ ਵੀ ਪੀਣਾ ਨਿੰਬੂ ਪਾਣੀ ਪੀਦਾ ਵਾ, ਜਾਂ ਫਿਰ ਕੱਚੀ ਲੱਸੀ ਵਗੈਰਾ ਬਣਾ ਕੇ ਪੀ ਲਈਦੀ ਆ, ਜਾਂ ਦਹੀਂ ਦੀ ਲੱਸੀ ਜਾਂ ਫਿਰ ਲੱਸੀ। ਬਾਕੀ ਹੋਰ ਕੋਈ ਡਰਿੰਕ ਲਈਦਾ ਨਹੀਂਗਾ। ਤੇ ਮੈਂ ਆਪ ਵੀ ਕਰਦਾ ਔਰ ਮੈਂ ਕੋਸ਼ਿਸ਼ ਕਰਦਾ ਕਿ ਮੇਰਾ ਪਰਿਵਾਰ ਵੀ ਇਹ ਚੀਜ਼ਾਂ ਨੂੰ ਫਾਲੋ ਕਰੇ।
ਜੀ, ਮਾਨ ਸਨਮਾਨ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਮਾਨ ਸਨਮਾਨ ਘਰ ਦੇ ਵਿੱਚ ਨੇ, ਗਲੇ ਦੇ ਵਿੱਚ ਵੀ ਮੈਡਲ ਪਏ ਹੋਏ ਨੇ। ਕਿੱਥੋਂ ਕਿੱਥੋਂ ਜ਼ਿਆਦਾਤਰ ਮਾਨ ਸਨਮਾਨ ਜਿਹੜੇ ਹਾਸਲ ਕੀਤੇ ਆ ਤੇ ਕਿਹੜੇ ਕਿਹੜੇ ਕੰਟਰੀ ਦੇ ਵਿੱਚ ਜਿਹੜਾ ਹੁਣ ਤੱਕ ਹੋਏ?
ਮੈਂ ਜੀ ਪੰਜਾਬ ਲੈਵਲ ਤੇ ਕਾਫੀ ਜਗ੍ਹਾ ਤੇ ਖੇਡਿਆ, ਜਿਸ ਤਰ੍ਹਾਂ ਮੰਨ ਲਓ ਆਪਣੇ ਡਿਸਟ੍ਰਿਕਟ ਦੇ ਵਿੱਚ ਦੀਨਾਨਗਰ, ਚੱਕ ਸ਼ਰੀਫ, ਦੁਰਾਂਗਲਾ, ਹਰਚੋਵਾਲ, ਸ਼੍ਰੀ ਹਰਗੋਬਿੰਦਪੁਰ, ਹੋਰ ਕਈਆਂ ਥਾਵਾਂ ਤੇ। ਉਸ ਤੋਂ ਬਾਅਦ ਡਿਸਟ੍ਰਿਕਟ ਤੋਂ ਬਾਹਰ ਜਿੱਦਾਂ ਮੰਨ ਲਓ ਜਲੰਧਰ, ਫਗਵਾੜਾ, ਨਵਾਂ ਸ਼ਹਿਰ, ਬੰਗਾ, ਲੁਧਿਆਣਾ, ਫਰੀਦਕੋਟ, ਬਠਿੰਡਾ, ਮਤਲਬ ਕੋਈ ਇਹੋ ਜਿਹਾ ਸ਼ਹਿਰ ਨਹੀਂ ਆ ਕਿ ਮਤਲਬ ਜਿਹੜਾ ਜਿੱਥੇ ਕੰਪੀਟੀਸ਼ਨ ਹੋਵੇ ਤੇ ਅਸੀਂ ਨਾ ਪਹੁੰਚੇ ਹੋਈਏ। ਕੋਸ਼ਿਸ਼ ਕਰੀਦੀ ਆ ਕਿ ਹਰ ਜਗ੍ਹਾ ਪਹੁੰਚਣ ਦੀ। ਤੇ ਉਸ ਤੋਂ ਬਾਅਦ ਦਿੱਲੀ, ਅਗਰ ਦੇਖੀਏ ਨੈਸ਼ਨਲ, ਸਟੇਟ ਤੋਂ ਬਾਹਰ ਦੇਖੀਏ ਤੇ ਦਿੱਲੀ, ਉਸ ਤੋਂ ਬਾਅਦ ਜੈਪੁਰ, ਜੋਧਪੁਰ, ਆਗਰਾ, ਮਤਲਬ ਤਕਰੀਬਨ ਤਕਰੀਬਨ ਰਾਜਸਥਾਨ ਦੇ ਸਾਰੇ ਸ਼ਹਿਰ ਹੀ ਮਤਲਬ ਜਿੱਥੇ ਕਿ ਕੰਪੀਟੀਸ਼ਨ ਹੁੰਦੇ ਰਹੇ ਨੇ, ਅਸੀਂ ਉੱਥੇ ਪਹੁੰਚਦੇ ਰਹੇ ਹਾਂ। ਉਸ ਤੋਂ ਬਾਅਦ ਮੌਕਾ ਮਿਲਿਆ ਸਾਨੂੰ ਬਾਹਰ ਜਾਣ ਦਾ ਤੇ ਮੈਂ ਐਸੇ ਸਾਲ ਮਾਰਚ ਦੇ ਵਿੱਚ ਤਕਰੀਬਨ ਥਾਈਲੈਂਡ ਦੇ ਵਿੱਚ ਤਕਰੀਬਨ ਗਿਆ ਸੀਗਾ ਤੇ ਉੱਥੋਂ ਹੀ ਮੈਂ ਆਪਣੇ ਏਜ ਦੇ ਵਿੱਚ, ਯਾਨੀ 40 ਸਾਲ ਤੋਂ ਅਬਵ, ਉਦੋਂ 40 ਸਾਲ ਤੋਂ ਅਬਵ ਸੀਗਾ ਤੇ ਮੈਂ ਮਤਲਬ ਮਾਸਟਰ ਕੈਟਾਗਰੀ ਦੇ ਵਿੱਚ 40 ਸਾਲ ਤੋਂ ਉੱਪਰ ਖੇਲਦਾ ਔਰ 40 ਸਾਲ ਪਲੱਸ ਵਾਲਿਆਂ 'ਚ ਮੈਂ ਖੇਲਿਆ ਸੀਗਾ ਤੇ ਉੱਥੇ ਵੀ ਮੇਰੇ ਦੋਵਾਂ ਦੇ ਵਿੱਚੋਂ ਹੀ ਗੋਲਡ ਮੈਡਲ ਸੀਗੇ, ਇੱਕ ਨਾਬਾ ਏਸ਼ੀਆ ਫੈਡਰੇਸ਼ਨ ਔਰ ਇੱਕ FIF, fitness international federation, ਜਿਸ ਤੇ ਕਿ ਪ੍ਰੈਜ਼ੀਡੈਂਟ ਸਾਡੇ ਇੰਡੀਆ ਦੇ ਪ੍ਰੈਜ਼ੀਡੈਂਟ ਜਿਹੜੇ ਸਰਦਾਰ ਹਰਮਿੰਦਰ ਸਿੰਘ ਜੀ ਦੁੱਲੋਵਾਲ ਨੇ ਤੇ ਵਰਲਡ ਪ੍ਰੈਜ਼ੀਡੈਂਟ ਟੈਨਿਸ ਤਾਂ ਨੇ ਜੀ।
ਤਾਂ ਹੁਣ ਜਿਹੜਾ ਤੁਸੀਂ ਸਿੰਗਾਪੁਰ ਤੋਂ ਵੀ ਜਿੱਤ ਹਾਸਲ ਕਰਦੇ ਹੋ, ਤਾਂ ਕਦ ਸਬੱਬ ਬਣਦਾ ਸਿੰਗਾਪੁਰ ਜਾਂਦੇ ਹੋ, ਤਾਂ ਕਿਹੜੀ ਪੋਜੀਸ਼ਨ ਜਿਹੜੀ ਤੁਹਾਡੀ ਰਹਿੰਦੀ ਉੱਥੇ?
ਇਹ ਸਰ ਪੁਰਾਣੀਆਂ ਜਿਹੜੀਆਂ ਅਸੀਂ ਮਤਲਬ ਕਿ ਅਚੀਵਮੈਂਟਾਂ ਕੀਤੀਆਂ, ਉਹਨਾਂ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਸਰਦਾਰ ਹਰਮਿੰਦਰ ਸਿੰਘ ਦੁੱਲੋਵਾਲ ਨੇ ਮੈਨੂੰ ਜਿਹੜਾ ਕਿ ਮੇਰੀ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਔਰ ਮੈਂ ਉਹਨਾਂ ਦੇ ਕਹਿਣ ਮੁਤਾਬਕ ਹੀ ਚੱਲਦਾ। ਜਿਸ ਤਰ੍ਹਾਂ ਉਹ ਸੇਧ ਦਿੰਦੇ ਨੇ, ਉਸੇ ਤਰੀਕੇ ਨਾਲ ਅਸੀਂ ਆਪਣੀ ਖੁਰਾਕ ਦਾ, ਜੋ ਵੀ ਅਸੀਂ ਮਤਲਬ ਸਪਲੀਮੈਂਟ ਜਾਂ ਜੋ ਵੀ ਚੀਜ਼ ਮਤਲਬ ਇਸਤੇਮਾਲ ਕਰਦੇ ਹਾਂ, ਉਹਨਾਂ ਦੀ ਸਲਾਹ ਤੋਂ ਬਿਨਾਂ ਨਹੀਂ ਕਰਦੇ। ਔਰ ਟਾਈਮ ਟੂ ਟਾਈਮ ਉਹ ਸਾਨੂੰ ਟੈਸਟ ਦੱਸਦੇ ਰਹਿੰਦੇ ਨੇ ਔਰ ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ ਇਸ ਤਰੀਕੇ ਦੇ ਵਿੱਚ ਕਿ ਮਤਲਬ ਸਰ ਕੀ ਲੈਣਾ, ਕੀ ਨਹੀਂ ਲੈਣਾ, ਜਾਂ ਅੱਗੇ ਕਿੱਥੇ ਕੰਪੀਟੀਸ਼ਨ ਆ ਰਿਹਾ, ਕਿੱਦਾਂ। ਤੇ ਉਹਨਾਂ ਨੇ ਮਤਲਬ ਦੱਸਿਆ ਕਿ ਇੱਦਾਂ ਸਿੰਗਾਪੁਰ ਵਾਸਤੇ ਤਿਆਰੀ ਕਰੋ ਤੇ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ। ਫਿਰ ਉਹ ਮੇਰੀਆਂ ਵੀਡੀਓ ਵਗੈਰਾ ਮੰਗਾਉਂਦੇ ਰਹੇ ਆਪਣੇ ਕੋਲ ਤੇ ਫਿਰ ਉਹਨਾਂ ਨੇ ਮੈਨੂੰ ਮੇਰੇ ਲੈਟਰ ਭੇਜਿਆ ਉੱਧਰ ਸਿੰਗਾਪੁਰ ਵਰਲਡ ਚੈਂਪੀਅਨਸ਼ਿਪ ਵਾਸਤੇ। ਉੱਧਰੋਂ ਮੈਨੂੰ ਰਿਸਪੌਂਸ ਆ ਗਿਆ ਕਿ ਠੀਕ ਹੈ ਜੀ, ਓਕੇ, ਆ ਸਕਦੇ ਨੇ। ਅਤੇ ਮੈਂ ਫਿਰ ਉਹਨਾਂ ਦੀ ਬਦੌਲਤ ਪਿਛਲੇ ਮਹੀਨੇ, ਹੁਣ ਤਾਂ ਚੜ੍ਹ ਗਿਆ ਅਕਤੂਬਰ ਜੀ, ਸਤੰਬਰ ਦੇ ਵਿੱਚ ਤਕਰੀਬਨ ਹਫ਼ਤੇ ਦਾ ਟੂਰ ਸੀਗਾ ਸਿੰਗਾਪੁਰ ਦਾ, ਅਤੇ ਉੱਥੇ 26 ਤਰੀਕ ਨੂੰ ਸਾਡੇ ਵੇਟ ਸੀਗੇ, 27 ਨੂੰ ਨਾਭਾ ਏਸ਼ੀਆ ਦਾ ਕੰਪੀਟੀਸ਼ਨ ਸੀਗਾ, ਉਹਦੇ ਵਿੱਚ ਮੇਰਾ ਗੋਲਡ ਮੈਡਲ ਸੀਗਾ। ਇਹ ਵਰਲਡ ਚੈਂਪੀਅਨਸ਼ਿਪ ਹੋਈ ਜੇ, ਉੱਥੇ ਵਰਲਡ ਚੈਂਪੀਅਨਸ਼ਿਪ ਹੋਈ ਹੈ। ਅਤੇ ਉਸ ਤੋਂ ਬਾਅਦ ਸਿੰਗਾਪੁਰ ਦੇ ਵਿੱਚ ਹੀ ਦੁਬਾਰਾ ਫਿਰ ਉੱਥੇ ਹੀ 28 ਤਰੀਕ ਨੂੰ ਫਿਰ ਮੈਚ ਹੋਏ FIF ਦੇ, ਅਤੇ ਉਹਦੇ ਵਿੱਚ ਮੇਰਾ ਚਾਂਦੀ ਦਾ ਮੈਡਲ, ਜਿਹਨੂੰ ਆਪਾਂ ਸਿਲਵਰ ਮੈਡਲ ਕਹਿ ਦਿੰਦੇ ਹਾਂ, ਜਾਂ ਕਹਿ ਲਓ ਕਿ ਫਸਟ ਰਨਰ ਅਪ, ਮੇਰੇ ਤੋਂ ਇੱਕ ਬੰਦਾ ਅੱਗੇ ਆਇਆ, ਜਿਹੜਾ ਕਿ ਮਤਲਬ ਕਿਉਂਕਿ ਅਸੀਂ ਇੱਥੇ ਆਪਣੇ ਆਪ ਨੂੰ ਵੇਖਦੇ ਹਾਂ, ਪਰ ਜਦੋਂ ਬਾਹਰ ਜਾ ਕੇ ਖੇਡੀਦਾ ਤਾਂ ਫਿਰ ਲੱਗਦਾ ਪਤਾ ਕਿ ਹਾਂ, ਦੁਨੀਆ ਕਿੱਥੇ ਫਿਰਦੀ ਆ। ਅਸੀਂ ਤਾਂ ਮਤਲਬ ਲੋਕਾਂ ਦੇ ਪਾਸ ਵੀ ਨਹੀਂ, ਲੋਕੀ ਤੇ ਮਤਲਬ ਇੰਨੇ ਇੰਨੇ ਸਰੀਰ ਲੋਕਾਂ ਨੇ ਸਾਂਭੇ ਹੋਏ ਨੇ ਕਿ ਬਹੁਤ ਜ਼ਿਆਦਾ ਬਹੁਤ ਵਧੀਆ ਲੋਕਾਂ ਦੀਆਂ ਮਤਲਬ ਕਿ ਬੋਡੀਆਂ ਨੇ, ਔਰ ਆਪਣੇ ਆਪ 'ਤੇ ਖਰਚ ਕਰਦੇ ਨੇ ਔਰ ਆਪਣੇ ਆਪ ਨੂੰ ਸੰਭਾਲ ਕੇ ਰੱਖਦੇ ਨੇ ਜੀ।
ਜੇ ਗੱਲ ਕਰ ਲਈਏ ਤਾਂ ਬੰਦਾ ਜਦੋਂ ਮਿਹਨਤ ਕਰਦਾ ਤਾਂ ਆਪਣੇ ਇਲਾਕੇ ਦਾ, ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਹੁੰਦਾ। ਦੀਦਾਰ ਸਿੰਘ ਦਾਰਾ ਸੇਖਵਾਂ ਦੇ ਨਾਂ ਤੋਂ ਜਾਣੇ ਜਾਂਦੇ ਆ, ਆਪਣੇ ਪਿੰਡ ਦਾ ਨਾਮ ਹੀ ਚਮਕਾਤਾ। ਕਿਵੇਂ ਦੇਖਦੇ ਹੋ ਚੀਜ਼ ਨੂੰ ਜਦੋਂ ਪਿੰਡ ਦਾ ਜ਼ਿਕਰ ਹੁੰਦਾ?
ਦੇਖੋ ਜੀ, ਇਹਦੇ ਵਿੱਚ ਪਹਿਲੀ ਗੱਲ ਤੇ ਸਾਡੇ ਪਿੰਡ ਦਾ ਨਾਂ ਮੇਰੇ ਕਰਕੇ ਨਹੀਂ, ਪਹਿਲਾਂ ਹੀ ਮਸ਼ਹੂਰ ਆ, ਕਿਉਂਕਿ ਸਰਦਾਰ ਉਜਾਗਰ ਸਿੰਘ ਜੀ ਸੇਖਵਾਂ, ਸਰਦਾਰ ਸੇਵਾ ਸਿੰਘ ਦੇ ਪਿਤਾ ਜੀ, ਇੱਥੋਂ ਪਹਿਲਾਂ ਦੋ ਵਾਰ MLA ਰਹਿ ਚੁੱਕੇ ਨੇ। ਉਸ ਤੋਂ ਬਾਅਦ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਖੁਦ ਦੋ ਵਾਰ ਮੰਤਰੀ ਰਹਿ ਚੁੱਕੇ ਨੇ, ਔਰ ਉਸ ਤੋਂ ਬਾਅਦ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਤੁਹਾਨੂੰ ਪਤਾ ਹੀ ਕਿ ਚੇਅਰਮੈਨ ਨੇ ਔਰ ਪਾਰਟੀ ਦੇ ਜਨਰਲ ਸਕੱਤਰ ਔਰ ਹਲਕਾ ਇੰਚਾਰਜ ਵੀ ਨੇ, ਔਰ ਤੁਹਾਨੂੰ ਪਤਾ ਕਿ ਮਤਲਬ ਸਾਡਾ ਪਿੰਡ ਪਹਿਲਾਂ ਹੀ ਮਸ਼ਹੂਰ ਆ। ਔਰ ਉਸ ਤੋਂ ਬਾਅਦ ਚਲੋ ਉਹਨਾਂ ਦੀ ਬਦੌਲਤ ਹੀ, ਕਿਉਂਕਿ ਮੈਂ ਉਹਨਾਂ ਦੇ ਨਾਲ ਹੀ ਡਿਊਟੀ ਕਰਦਾ ਸੀਗਾ ਔਰ ਉਹਨਾਂ ਨੇ ਮੈਨੂੰ, ਕਿਉਂਕਿ ਜਿੱਥੇ ਆਪਾਂ ਜਿਹੋ ਜਿਹੀ ਜਗ੍ਹਾ 'ਤੇ ਜਿਹੋ ਜਿਹੇ ਇਨਸਾਨਾਂ ਦੇ ਵਿੱਚ ਰਹਿੰਦੇ ਹਾਂ, ਬੰਦਾ ਉਹੋ ਜਿਹਾ ਹੀ ਹੋ ਜਾਂਦਾ। ਸੋ ਸਾਰਿਆਂ ਦੇ ਸਹਿਯੋਗ ਨਾਲ ਅੱਜ ਮੈਂ ਇਸ ਮੁਕਾਮ 'ਤੇ ਹਾਂ, ਕਿਉਂਕਿ ਮੇਰੇ ਵਾਸਤੇ ਵਰਲਡ ਚੈਂਪੀਅਨਸ਼ਿਪ ਖੇਲਣੀ ਇੱਕ ਮੇਰਾ ਖੁਆਬ ਸੀਗਾ ਔਰ ਉਹ ਮੇਰਾ ਮਾਲਕ ਨੇ ਪੂਰਾ ਕੀਤਾ। ਔਰ ਇਸ ਬਾਰੇ ਮੈਂ ਪਹਿਲਾਂ ਜ਼ਿਕਰ ਵੀ ਕਰ ਚੁੱਕਿਆ ਕਿ ਮੇਰੀ ਚੁਆਇਸ ਹੈ ਕਿ ਮੈਂ ਵਰਲਡ ਦੀ ਸਟੇਜ 'ਤੇ ਜਾਵਾਂ, ਮੈਡਲ ਤੇ ਬਾਅਦ ਦੀ ਗੱਲ ਸੀ।
ਸੇਖਵਾਂ ਪਰਿਵਾਰ ਦੀ ਗੱਲ ਕਰ ਲਈਏ, ਲੰਬਾ ਸਮਾਂ ਤੁਸੀਂ ਉਹਨਾਂ ਦੀ ਸੁਰੱਖਿਆ ਦੇ ਵਿੱਚ ਤੈਨਾਤ ਰਹੇ ਹੋ, ਡਿਊਟੀ ਉੱਥੇ ਰਹੀ ਆ, ਤਾਂ ਕਿਵੇਂ ਦਾ ਉਹਨਾਂ ਦੇ ਵੱਲੋਂ ਸਾਥ ਕਿਵੇਂ ਦਾ ਹੁੰਦਾ ਸੀ ਜਦੋਂ ਇਹੋ ਜਿਹੀਆਂ ਅਚੀਵਮੈਂਟ ਹੁੰਦੀ ਸੀ ਤੁਹਾਡੀ?
ਸੋਢੀ ਸਾਹਿਬ, ਜਗਰੂਪ ਭਾਜੀ ਦਾ ਔਰ ਮੈਡਮ ਅਮਰਜੀਤ ਕੌਰ ਦਾ, ਉਹਨਾਂ ਦੀ ਵਾਈਫ ਦਾ, ਹਰ ਇੱਕ ਇਨਸਾਨ ਦਾ ਮੇਰੇ ਵਾਸਤੇ ਬਹੁਤ ਸਹਿਯੋਗ ਰਿਹਾ, ਕਿਉਂਕਿ ਜਦੋਂ ਵੀ ਮਤਲਬ ਮੈਂ ਗੇਮ ਵਾਸਤੇ ਉਹਨਾਂ ਨੂੰ ਰਿਕੁਐਸਟ ਕਰਦਾ ਸੀ ਕਿ ਮੈਂ ਹੁਣ ਗੇਮ ਵਾਸਤੇ ਜਾਣਾ ਵਾ, ਤੇ ਉਹ ਮੈਨੂੰ ਤਕਰੀਬਨ ਤਕਰੀਬਨ ਡਿਊਟੀ ਤੋਂ ਫ੍ਰੀ ਵਾਲਾ ਹਿਸਾਬ ਹੀ ਹੋ ਜਾਂਦਾ ਸੀ ਕਿ ਮਤਲਬ 2-4 ਘੰਟੇ ਜਦੋਂ ਜ਼ਰੂਰੀ ਹੁੰਦਾ, ਉਦੋਂ ਮੈਨੂੰ, ਕਿਉਂਕਿ ਮੇਰਾ ਪਿੰਡ ਸੇਖਵਾਂ, ਤੇ ਮੈਨੂੰ ਘਰੋਂ ਫੋਨ ਕਰਕੇ ਵੀ ਆਖ ਦਿੰਦੇ ਕਿ ਠੀਕ ਹੈ, ਤੂੰ ਇੰਨੇ ਵਜੇ ਆ ਜੀਂ। ਮੈਂ ਉਸ ਹਿਸਾਬ ਨਾਲ ਆਪਣੀ ਜਿਹੜੀ ਮਿਹਨਤ ਨੂੰ ਉਹ ਕਰਦਾ ਰਿਹਾ ਔਰ ਇਸ ਦੇ ਵਿੱਚ ਉਹਨਾਂ ਦਾ ਮਤਲਬ ਬਹੁਤ ਜ਼ਿਆਦਾ ਸਹਿਯੋਗ ਰਿਹਾ ਹਰ ਸਾਈਡ ਤੋਂ। ਮਤਲਬ ਇੱਕ ਤਾਂ ਟਾਈਮ ਦੀ ਗੱਲ ਆ, ਹਰ ਸਾਈਡ ਤੋਂ ਮਤਲਬ ਕਿ ਮੇਰੀ ਮਦਦ ਵੀ ਕਰਦੇ ਰਹੇ ਨੇ। ਉਹਨਾਂ ਦੇ ਜੋ ਰਿਸ਼ਤੇਦਾਰ ਨੇ, ਉਹ ਵੀ ਮੇਰੀ ਮਦਦ ਕਰਦੇ ਰਹੇ ਨੇ ਕਾਫੀ, ਕਿਉਂਕਿ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੇ ਜਿਹੜੇ ਕੁੜਮ ਸਾਹਿਬ ਨੇ, ਸਰਦਾਰ ਜਗਜੀਤ ਸਿੰਘ ਜੀ ਸਾਹੀ ਸਾਹਿਬ, ਕਰਨਲ ਸਾਹਿਬ, ਜਿੱਥੇ ਸੇਖਵਾਂ ਸਾਹਿਬ ਦਾ ਛੋਟਾ ਬੇਟਾ ਜਿਨ੍ਹਾਂ ਦੀ ਮੈਰਿਜ ਹੋਈ ਹੈ, ਉਹਨਾਂ ਨੇ ਮੇਰੀ ਮਤਲਬ ਕਿ ਬਹੁਤ ਹੈਲਪ ਕੀਤੀ ਆ। ਮੈਨੂੰ ਹਰ ਹਫਤੇ ਤਿੰਨ ਚਾਰ ਟਰੇਆਂ ਆਂਡਿਆਂ ਦੀਆਂ, ਵਿੱਚ ਵਾਰ ਜਿਸ ਤਰ੍ਹਾਂ ਮੈਂ ਕਿਤੇ ਬਾਹਰ ਨੂੰ ਜਾਣਾ, ਮਤਲਬ ਕੈਸ਼ ਵੀ ਅਵਾਰਡ ਦਿੰਦੇ ਰਹੇ ਨੇ। ਸੋ ਇਸੇ ਤਰ੍ਹਾਂ ਹੀ ਜਗਰੂਪ ਭਾਈ ਦਾ ਵੀ ਮਤਲਬ ਇਸ ਤਰ੍ਹਾਂ ਹੀ ਮੇਰੇ ਜੋ ਸੱਜਣ ਮਿੱਤਰ ਨੇ, ਜਿਹੜੇ ਬਾਹਰ ਅੰਦਰ ਨੇ, ਉਹ ਮੇਰੀ ਕਾਫੀ ਹੈਲਪ ਕਰਦੇ ਰਹੇ ਨੇ।
ਜੀ। ਪਰਿਵਾਰ ਦਾ ਸਹਿਯੋਗ ਕਿਵੇਂ ਦਾ ਰਿਹਾ? ਘਰ ਦੇ ਵਿੱਚੋਂ ਜ਼ਿਆਦਾਤਰ ਸਹਿਯੋਗ ਕਿਹਦਾ ਰਿਹਾ? ਕਈ ਵਾਰੀ ਹੁੰਦਾ ਪਰਿਵਾਰ ਕਹਿੰਦੇ ਕਿ ਕਿਹੜੇ ਕੰਮ ਦੇ ਵਿੱਚ ਪੈ ਗਏ, ਡਿਊਟੀ ਤਾਂ ਕਰ ਰਹੇ ਸੀ। ਇਸ ਤਰ੍ਹਾਂ ਪਰਿਵਾਰ ਦੇ ਵਿੱਚੋਂ ਕਿਹਦਾ ਜ਼ਿਆਦਾ ਸਾਥ ਰਿਹਾ ਤੁਹਾਡਾ?
ਦੇਖੋ, ਪਰਿਵਾਰ ਤੋਂ ਬਿਨਾਂ ਨਹੀਂ ਗੱਲ ਬਣਦੀ ਕਿ ਪਰਿਵਾਰ, ਕਿਉਂਕਿ ਇਹ ਕੰਮ ਹੀ ਇਹੋ ਜਿਹਾ ਕਿ ਇਹਦੇ ਵਿੱਚ ਮਤਲਬ ਮੈਂ ਹੁਣ 3:30 ਵਜੇ ਉੱਠ ਪੈਂਦਾ ਤੇ 3:30 ਉੱਠ ਕੇ ਬਾਕੀ ਸਾਰੇ ਸੁੱਤੇ ਹੁੰਦੇ ਆ। ਮਤਲਬ ਮੈਂ ਆਪਣੇ ਕਮਰੇ ਸੁੱਤਾ, ਬਾਕੀ ਬਾਹਰ ਸੁੱਤੇ ਆ। ਜਦੋਂ ਮੈਂ ਉੱਠਣਾ ਵਾ, ਲਾਈਟ ਜਗਾਉਣੀ ਆ, ਜਾਗ ਤਾਂ ਆਉਣੀ ਆ। ਹਰਾਸਮੈਂਟ ਤੇ ਹੁੰਦੀ ਆ, ਪਰ ਇਹਨਾਂ ਨੂੰ ਆਦਤ ਪੈ ਚੁੱਕੀ ਆ ਵੀ ਇਹਨੇ ਉੱਠਣਾ ਹੀ ਉੱਠਣਾ 3:30 ਵਜੇ ਜਾਂ 3:45, 4, ਤੇ ਇਹਨੇ ਮਤਲਬ ਜਿੰਮ ਜਾਣਾ। ਉਸ ਤੋਂ ਬਾਅਦ ਮੇਰੀ ਖੁਰਾਕ ਦਾ ਇਸ ਤਰ੍ਹਾਂ ਹੁੰਦਾ ਕਿ ਉਹਨਾਂ ਨੂੰ ਮਤਲਬ ਪਹਿਲਾਂ ਪਹਿਲਾਂ ਤਾਂ ਲੱਗਦਾ ਸੀਗਾ, ਅੱਜ ਤੋਂ ਜਦੋਂ ਸਟਾਰਟਿੰਗ ਕੀਤੀ ਸੀਗੀ, ਫਿਰ ਬਾਅਦ 'ਚ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੁਣ ਹਟਣਾ ਤਾਂ ਹੈ ਨਹੀਂ ਇਹਨੇ। ਫਿਰ ਉਹਨਾਂ ਨੂੰ ਪਤਾ ਕਿ ਮੈਂ ਇਹਦੇ ਆਂਡੇ ਉਬਾਲਣੇ ਨੇ, ਇਹਦੇ ਵਾਸਤੇ ਦਲੀਆ ਬਣਾਉਣਾ ਜਾਂ ਇਹਦੇ ਵਾਸਤੇ ਖਿਚੜੀ ਬਣਾਉਣੀ ਆ। ਉਹ ਸਾਰਾ ਮੇਰੀ ਨੂੰਹ ਆ ਵੱਡੀ ਰਜਵੰਤ ਕੌਰ, ਉਹ ਔਰ ਮੇਰੀ ਵਾਈਫ ਕੁਲਜੀਤ ਕੌਰ, ਉਹ ਅਰੇਂਜ ਕਰਦੀਆਂ ਨੇ। ਜਿਹੜੀ ਵੀ ਚੀਜ਼ ਮਤਲਬ ਮੈਨੂੰ ਚਾਹੀਦੀ ਹੁੰਦੀ ਆ, ਉਹਦਾ ਅਰੇਂਜਮੈਂਟ ਉਹ ਕਰਦੀਆਂ ਨੇ ਔਰ ਤਕਰੀਬਨ ਉਹਨਾਂ ਨੂੰ ਮੈਕਸੀਮਮ ਪਤਾ ਹੀ ਆ। ਜਦੋਂ ਡਿਊਟੀ ਜਾਂਦਾ ਰਿਹਾ ਤੇ ਉਹ ਨਾਲ ਮੇਰਾ ਜਿਹੜੀ ਡਾਈਟ ਆ, ਉਹ ਪੈਕ ਕਰਕੇ ਦੇ ਦਿੰਦੇ ਨੇ, ਜੇ ਘਰ ਆ ਤੇ ਮੈਨੂੰ ਬਣਾ ਕੇ ਦੇ ਦਿੰਦੇ ਆ।
ਲਾਸਟ ਸਵਾਲ, ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਅੱਜ ਦੀ ਜਵਾਨੀ ਜਿਹੜੀ ਆ, ਉਹ ਰਾਹੋਂ ਕੁਰਾਹੇ ਪੈ ਚੁੱਕੀ ਆ, ਨਸ਼ੇ ਦੇ ਵਿੱਚ ਧੱਸਦੀ ਜਾ ਰਹੀ ਆ, ਦਲਦਲ ਦੇ ਵਿੱਚ। ਤਾਂ ਇਸ ਤਰ੍ਹਾਂ ਕਈ ਤਰ੍ਹਾਂ ਦੇ ਨੌਜਵਾਨ ਜਿਹੜਾ ਕਿ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰ ਰਹੇ, ਤਾਂ ਕੀ ਸੁਨੇਹਾ ਉਹਨਾਂ ਨੌਜਵਾਨਾਂ ਨੂੰ, ਤੁਹਾਡਾ ਕੀ ਮੈਸੇਜ ਹੈ?
ਸੋਢੀ ਸਾਹਿਬ, ਮੇਰਾ ਨੌਜਵਾਨਾਂ ਨੂੰ ਵੀ ਤੇ ਮੇਰੀ ਉਮਰ ਦਿਆਂ ਨੂੰ, ਹਮ ਉਮਰ ਜਿਹੜੇ ਆ, ਉਹਨਾਂ ਨੂੰ ਵੀ ਇੱਕ ਇਹੀ ਸੁਨੇਹਾ ਕਿ 24 ਘੰਟਿਆਂ ਦੇ ਵਿੱਚੋਂ ਤਕਰੀਬਨ ਆਪਣਾ 1 ਘੰਟਾ ਜ਼ਰੂਰ ਆਪਣੇ ਵਰਕਆਊਟ ਵਾਸਤੇ ਕੱਢੋ। ਮੈਂ ਜ਼ਰੂਰੀ ਨਹੀਂ ਕਹਿੰਦਾ ਕਿ ਜਿੰਮ ਹੀ ਜਾਣਾ, ਜਿੰਮ ਨਾ ਜਾ ਕੇ ਗਰਾਊਂਡ ਵਰਕ ਕਰ ਲਓ, ਫੁੱਟਬਾਲ, ਵਾਲੀਬਾਲ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਕਿ ਹਰ ਪਿੰਡ ਦੇ ਵਿੱਚ ਸਟੇਡੀਅਮ, ਹਰ ਚੀਜ਼ ਖੋਲ੍ਹੀ ਹੋਈ ਹੈ। ਸੋ ਜਿੰਮ ਖੁੱਲ੍ਹੇ ਹੋਏ ਨੇ ਪਿੰਡਾਂ ਵਿੱਚ, ਗੌਰਮੈਂਟ ਨੇ ਕਾਫੀ ਕੋਸ਼ਿਸ਼ ਕੀਤੀ ਹੈ ਇਸ ਮਾਨ ਸਰਕਾਰ ਨੇ। ਤੇ ਬਾਕੀ ਜਿਹੜੀ ਨਸ਼ੇ ਦੀ ਗੱਲ ਆ, ਨਸ਼ਾ ਇੰਨਾ ਹੈ ਨਹੀਂ ਜਿੰਨਾ ਪ੍ਰਮੋਟ ਕੀਤਾ ਜਾਂਦਾ, ਕਿਉਂਕਿ ਮਤਲਬ ਕਿਤੇ ਨਾ ਕਿਤੇ ਸਾਡੀ ਵੀ ਸੋਸ਼ਲ ਮੀਡੀਆ ਦੀ ਗਲਤੀ ਆ ਕਿ ਮਤਲਬ ਜਿਹੜਾ ਬੰਦਾ ਕਿਤੇ ਨਸ਼ਾ, ਨਸ਼ਾ ਅੱਜ ਨਹੀਂ, ਨਸ਼ਾ ਪਹਿਲਾਂ ਵੀ ਸੀ। ਇਹ ਮਤਲਬ ਗੱਲ ਗਲਤ ਆ ਕਿ ਨਸ਼ਾ ਹੁਣ ਵੱਧ ਗਿਆ। ਨਸ਼ਾ ਤੇ ਪੁਰਾਣੇ ਯੁੱਗਾਂ ਤੋਂ ਚੱਲਿਆ ਆਉਣ ਡਿਆ। ਸੋ ਉਦੋਂ ਸੋਸ਼ਲ ਮੀਡੀਆ ਸੀਗਾ ਨਹੀਂ, ਤੇ ਹੁਣ ਕੀ ਹੁੰਦਾ ਕਿ ਜਿਹੜਾ ਬੰਦਾ ਕੋਈ ਇੱਦਾਂ ਨਸ਼ਾ ਕਰਕੇ ਡਿੱਗਿਆ ਜਾਂ ਕਿਤੇ ਕੋਈ ਗਲਤੀ ਕਰ ਬੈਠਾ, ਉਹਦੀ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਹਾਂ।
ਚਾਹੀਦਾ ਤਾਂ ਇਹ ਆ ਕਿ ਉਸ ਨੂੰ ਉੱਥੋਂ ਹਟਾਇਆ ਜਾਵੇ, ਉਹਨੂੰ ਚੁੱਕਿਆ ਜਾਵੇ, ਉਹਦੀ ਦੇਖਭਾਲ ਕੀਤੀ ਜਾਵੇ, ਉਹਦੇ ਘਰ ਛੱਡਿਆ ਜਾਵੇ, ਉਹਦੀ ਕਾਉਂਸਲਿੰਗ ਕੀਤੀ ਜਾਵੇ, ਉਹਨੂੰ ਸਮਝਾਇਆ ਜਾਵੇ ਕਿ ਬਈ ਇਹ ਚੀਜ਼ ਮਾੜੀ ਆ। ਤੇ ਬਾਕੀ ਜੇ ਪੰਜਾਬ ਦੇ ਤੁਸੀਂ ਹੁਣ ਦੇਖਿਆ ਹੜ੍ਹਾਂ ਵਿੱਚ ਕਿੱਦਾਂ ਨੌਜਵਾਨ ਅੱਗੇ ਆਏ ਨੇ, ਨੌਜਵਾਨਾਂ ਨੇ ਕਿੰਨੀ ਸੇਵਾ ਕੀਤੀ ਹੈ। ਸੋ ਨਸ਼ਾ ਪਹਿਲਾਂ ਵੀ ਸੀ, ਹੁਣ ਵੀ ਹੈ, ਪਰ ਜਿਹੜੇ ਬੰਦੇ ਨਸ਼ਾ ਕਰਦੇ ਨੇ, ਮੇਰੀ ਉਹਨਾਂ ਨੂੰ ਇਹੀ ਸਲਾਹ ਹੈ ਕਿ ਮਤਲਬ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਤੁਸੀਂ ਨਸ਼ੇ ਉੱਤੇ ਪੈਸੇ ਖਰਚ ਕਰਦੇ ਜੇ, ਇੰਨੇ ਪੈਸੇ ਆਪਣੀ ਖੁਰਾਕ 'ਤੇ ਖਰਚ ਨਹੀਂ ਹੁੰਦੇ। ਸੋ ਮੇਰੀ ਬੇਨਤੀ ਆ ਕਿ ਜੋ ਇਨਸਾਨ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਿਆ, ਉਹਨੂੰ ਚਾਹੀਦਾ ਕਿ ਮਤਲਬ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ ਔਰ ਗਰਾਊਂਡ ਵਰਕ ਕਰੇ ਜਾਂ ਕੋਈ ਵੀ ਇਵੈਂਟ ਆਪਣੇ ਆਪ ਨੂੰ ਆਪਣੇ ਧਾਰਮਿਕ ਸਥਾਨ 'ਤੇ ਜਾਵੇ, ਜਾ ਕੇ ਮੱਥਾ ਟੇਕੇ, ਨਮਸਕਾਰ ਕਰੇ, ਆਪਣੇ ਮਾਤਾ ਪਿਤਾ ਦੇ ਕਹਿਣੇ ਦੇ ਵਿੱਚ ਰਹੇ ਔਰ ਨਸ਼ੇ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰੇ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਦੀਦਾਰ ਸਿੰਘ ਦਾਰਾ, ਐਕਸ ASI Punjab police, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮਿਹਨਤ ਕਰਦੇ ਨੇ, ਕਿਵੇਂ ਉਹਨਾਂ ਨੇ ਆਪਣਾ ਟਾਈਮ ਟੇਬਲ ਬਣਾਇਆ ਹੋਇਆ, ਕਿਸ ਤਰ੍ਹਾਂ ਅੱਜ ਵਰਲਡ ਦੇ ਵਿੱਚੋਂ ਜਿਹੜਾ ਜਿੱਤ ਹਾਸਲ ਕਰਕੇ ਪਹੁੰਚਦੇ ਨੇ। ਪਿੰਡ ਸੇਖਵਾਂ ਦੇ ਪੱਤੀ ਥੇ, ਪਿੰਡ ਸੇਖਵਾਂ ਦੇ ਸਰਪੰਚ ਵੀ ਸਾਡੇ ਨਾਲ ਨੇ ਯਾਦਵਿੰਦਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਰੀ ਸਮੂਹ ਸੰਗਤ ਨੂੰ ਜੀ। ਅੱਜ ਦੁਸਹਿਰੇ ਦਾ ਪਵਿੱਤਰ ਦਿਹਾੜਾ ਵੀ ਹੈ ਜੀ। ਦੇਸ਼ ਵਿਦੇਸ਼, ਪਿੰਡ, ਛੋਟੇ ਬੱਚੇ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਾਡੇ ਵੱਲੋਂ ਜੀ ਸ਼ੁਭ ਕਾਮਨਾਵਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਚੈਨਲ ਨੇ ਪਿੰਡ ਆਣ ਕੇ ਨਾ ਦੀਦਾਰ ਸਰ ਹੋਣਾਂ ਦੀ ਇੰਟਰਵਿਊ ਕੀਤੀ ਹੈ। ਇੱਕ ਇਨਸਾਨ ਵੇਖੋ 60 ਸਾਲ ਦੀ ਉਮਰ 'ਚ ਲੈ ਕੇ ਕਿੱਥੋਂ ਤੱਕ, ਕਿੱਥੇ ਮੁਕਾਮ ਤੱਕ ਪਹੁੰਚਿਆ। ਇਹੋ ਜਿਹੇ ਇਨਸਾਨ ਸਾਡੇ ਲਈ ਪ੍ਰੇਰਨਾ ਦੇ ਸਰੋਤ ਨੇ। ਸਾਨੂੰ ਇਹਨਾਂ ਲੋਕਾਂ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਹੈ। ਅਤੇ ਖਾਸ ਕਰਕੇ 24 ਘੰਟੇ ਕੁਛ ਵੀ ਜਿੰਨਾ ਵੀ ਤੁਸੀਂ ਟਾਈਮ ਕਰਦੇ ਹੋ, ਉਹਦੇ ਵਿੱਚ 1 ਘੰਟਾ ਜ਼ਰੂਰ ਆਪਣੀ ਸਿਹਤ ਵੱਲ ਖਿਆਲ ਕੀਤਾ ਜਾਵੇ, ਵਰਜਿਸ਼ ਕੀਤੀ ਜਾਵੇ, ਸੈਰ ਕੀਤੀ ਜਾਵੇ, ਖਾਣ ਪੀਣ ਦਾ ਧਿਆਨ ਦਿੱਤਾ ਜਾਵੇ ਜੀ। ਇਹਨਾਂ ਚੀਜ਼ਾਂ ਦਾ ਖਿਆਲ ਸਾਨੂੰ ਜ਼ਿੰਦਗੀ 'ਚ ਰੱਖਣਾ ਚਾਹੀਦਾ। ਜੇ ਇਹਨਾਂ ਚੀਜ਼ਾਂ ਦਾ ਹੀ ਖਿਆਲ ਨਾ ਰੱਖਾਂਗੇ, ਜ਼ਿੰਦਗੀ ਸਾਡੀ ਚੱਲਣੀ ਨਹੀਂ। ਖਾਸ ਕਰਕੇ ਫਿਰ ਤੋਂ ਮੈਂ ਦੁਬਾਰਾ ਪਿੰਡ ਸੇਖਵਾਂ, ਪੱਤੀ ਨਾਗਰਾ, ਪੱਤੀ ਥੇ ਵੱਲੋਂ ਸਾਰੀ ਸਮੂਹ ਸੰਗਤ ਨੂੰ ਦੁਸਹਿਰੇ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਜੀ। ਖਾਸ ਕਰਕੇ ਸਾਡਾ ਭਰਾ ਦੀਦਾਰ ਸਿੰਘ ਜੀ, ਦੀਦਾਰ ਸਿੰਘ ਇੱਧਰ ਆਓ, ਦੀਦਾਰ ਸਿੰਘ ਜੀ, ਉਹਨਾਂ ਸਾਡੇ ਲਈ ਬੜੇ ਲਈ ਪ੍ਰੇਰਨਾ ਦੇ ਸਰੋਤ ਨੇ ਅਤੇ ਸਾਡੇ ਲਈ ਰੱਬ ਦਾ ਹੀ ਰੂਪ ਆ ਜੀ। ਇਹਨਾਂ ਵੱਲ ਵੇਖ ਕੇ ਸਾਡਾ ਵੀ ਜੀਅ ਕਰਦਾ ਵੀ ਸਾਡੇ ਬੱਚੇ ਇਸ ਕੈਟਾਗਰੀ 'ਚ ਆਉਣ ਅਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਆਪਣੇ ਇੰਡੀਆ ਦਾ ਨਾਂ ਰੋਸ਼ਨ ਕਰਨ। Thank you ਜੀ, ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਸ਼ੁਕਰੀਆ। ਸੋ ਇਹਨਾਂ ਦੇ ਧਰਮ ਪਤਨੀ ਬੀਬੀ ਕੁਲਜੀਤ ਕੌਰ ਵੀ ਸਾਡੇ ਨਾਲ ਆ, ਗੱਲਬਾਤ ਹੈ ਜਿਹੜੀ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਦੇਖਿਆ ਗਿਆ ਕਿ ਕਹਿੰਦੇ ਹਰ ਮਰਦ ਦੇ ਪਿੱਛੇ ਇੱਕ ਕਾਮਯਾਬ ਔਰਤ ਦਾ ਹੱਥ ਹੁੰਦਾ, ਤੁਹਾਡਾ ਕਿੰਨਾ ਕੁ ਸਾਥ ਰਿਹਾ ਜਿਹੜਾ ਇਹਨਾਂ ਦੇ ਨਾਲ?
ਹਾਂਜੀ, ਸਾਥ ਸਾਡਾ ਬਹੁਤ ਰਿਹਾ ਜੀ। ਸਾਥ ਕਰਦੇ ਰਹੇ, ਮਤਲਬ ਨਾਲ ਪੂਰਾ ਹੀ ਇਹਨਾਂ ਨਾਲ ਸਹਿਯੋਗ ਸਾਰਾ।
ਤਾਂ ਹੁਣ ਜਦੋਂ ਮਾਣ ਸਨਮਾਨ ਹਾਸਲ ਕਰ ਪਹੁੰਚਦੇ ਆ ਤਾਂ ਕਿਵੇਂ ਦੀ ਖੁਸ਼ੀ ਜਿਹੜੀ ਮਹਿਸੂਸ ਹੁੰਦੀ ਹੈ?
ਖੁਸ਼ੀ ਹੁੰਦੀ ਹੈ ਵੀ ਚਲੋ ਜਿੱਤ ਕੇ ਆਏ ਆ, ਮਤਲਬ ਆਪਣੇ ਘਰ ਦੇ ਵਿੱਚ ਹੈ ਨਾ, ਨਾਂ ਰੋਸ਼ਨ ਹੋਇਆ ਮਤਲਬ ਇਹਨਾਂ ਦਾ। ਇਸ ਕਰਕੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਖੁਸ਼ੀ ਹੁੰਦੀ।
ਤਾਂ ਦੇਖਿਆ ਗਿਆ ਕਹਿੰਦੇ ਕਿ ਜਦੋਂ ਪੁਲਿਸ ਦੇ ਵਿੱਚ ਰਹੇ ਆ, ਫੌਜ ਦੇ ਵਿੱਚ ਵੀ ਰਹੇ ਆ, ਸਮਾਂ ਨਹੀਂ ਹੁੰਦਾ, ਤਾਂ ਕਿਵੇਂ ਹੁਣ ਜਦੋਂ ਸਮਾਂ ਸੀ, ਰਿਟਾਇਰ ਵੀ ਹੋ ਜਾਂਦੇ ਆ, ਹਾਲੇ ਤੱਕ ਵੀ ਮਿਹਨਤ ਦੇ ਵਿੱਚ ਲੱਗੇ ਹੋਏ, ਕਦੇ ਹੁੰਦਾ ਨਹੀਂ ਕਿ ਪਹਿਲਾਂ ਵੀ ਸਮਾਂ ਨਹੀਂ ਦੇ ਪਾਏ, ਹੁਣ ਵੀ ਸਮਾਂ ਨਹੀਂ ਦਿੰਦੇ ਘਰ, ਇਸ ਤਰ੍ਹਾਂ ਕਦੇ ਹੋਇਆ ਕਦੇ ਆਪਸੀ ਗੱਲਬਾਤ?
ਨਹੀਂ, ਦਿੰਦੇ ਵੀ ਆ, ਸਮਾਂ ਵੀ ਦਿੰਦੇ ਆ, ਮਤਲਬ ਘਰ ਵਿੱਚ ਸਾਰਾ ਸਹਿਯੋਗ ਮਤਲਬ ਕਰਦੇ ਆ, ਜੋ ਵੀ ਚੱਲਦਾ ਮਤਲਬ ਘਰ ਵਿੱਚ ਕੰਮ ਧੰਦਾ।
ਲਾਈਫ ਬੜੀ ਬਿਜੀ ਹੁੰਦੀ ਨਾ ਫੌਜ ਵਾਲੇ ਦੀ ਕਹਿ ਲਈਏ ਜਾਂ ਪੁਲਿਸ ਵਾਲੇ ਦੀ।
ਉਹ ਤਾਂ ਹੁੰਦੀ ਹੁੰਦੀ ਹੈ, ਤੁਹਾਨੂੰ ਪਤਾ ਹੀ ਆ ਨਾ।
ਕਦੇ ਇਸ ਗੱਲ ਤੋਂ ਲੈ ਕੇ ਕੋਈ ਤਕਰਾਰ ਨਹੀਂ ਹੋਈ ਕਿ ਤੁਸੀਂ ਸਮਾਂ ਨਹੀਂ ਦੇ ਪਾਉਂਦੇ, ਹੁਣ ਵੀ ਇਸ ਸਮੇਂ ਕੰਮ ਦੇ ਵਿੱਚ ਲੱਗੇ ਹੋਏ?
ਦੇਈਦਾ ਜੀ ਜ਼ਰੂਰ, ਸਾਰਾ ਜੋ ਕਹਿਣਗੇ ਉਹ ਕਰੀਦਾ, ਮਤਲਬ ਜੋ ਜੋ ਕਹਿੰਦੇ।
ਤਾਂ ਹੁਣ ਮਿਹਨਤ ਬਹੁਤ ਕਰਦੇ ਆ, ਮਿਹਨਤ ਰੰਗ ਲਿਆਈ ਆ, ਉਹ ਮਿਹਨਤ ਨੂੰ ਦੇਖ ਕੇ ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ, ਮਤਲਬ ਵੀ ਮਿਹਨਤ ਕੀਤੀ ਹੈ ਅਤੇ ਮਤਲਬ ਵੀ ਜੇ ਲੱਗੇ ਵੀ ਹੈ ਪੈਸੇ ਤਾਂ ਮਤਲਬ ਨਹੀਂ ਜਾਪਦੇ ਵੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਮਿਹਨਤ ਜੇ ਕਰਦੇ ਨੇ ਤਾਂ ਸਾਥ ਘਰਦਿਆਂ ਵੱਲੋਂ ਪੂਰਾ ਦਿੱਤਾ ਜਾਂਦਾ। ਤਾਂ ਮਿਹਨਤ ਕਹਿੰਦੇ ਅੱਜ ਰੰਗ ਲਿਆਈ ਆ, ਜਦੋਂ ਮਾਣ ਸਨਮਾਨ ਹਾਸਲ ਕਰ ਪਹੁੰਚਦੇ ਆ, ਪਰਿਵਾਰ ਨੂੰ ਖੁਸ਼ੀ ਜਿਹੜੀ ਮਹਿਸੂਸ ਹੁੰਦੀ ਆ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Sekhwan, Gurdaspur.